ਹੈਲੋ ਜੀ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Woolen design channel ਦੇ ਉੱਤੇ। ਇਹ ਦੇਖੋ, ਇਹ ਆਪਾਂ ਸਵੈਟਰ ਬਣਾਇਆ। ਇਹਦਾ ਆਪਾਂ ਡਿਜ਼ਾਈਨ ਤੁਹਾਨੂੰ ਪਿਛਲੀ ਵੀਡੀਓ ਵਿੱਚ ਦੱਸ ਦਿੱਤਾ ਹੈ। ਹੁਣ ਆਪਾਂ ਇਹਦੇ ਮੋਢੇ ਬਣਾਉਣੇ ਦੱਸਾਂਗੇ ਤੇ ਗਲਾ। ਆਹ ਦੇਖੋ, ਆਪਾਂ ਇੱਥੇ ਕਾਟ ਪਾਈ ਹੋਈ ਹੈ, ਇਹਦੇ ਇੱਧਰ ਕਾਟ ਨਹੀਂ ਪਾਈ ਹੋਈ। ਇੱਥੇ ਆਪਾਂ ਸੈਂਟਰ 'ਚ ਕਾਟ ਪਾਵਾਂਗੇ ਦੋਨਾਂ ਸਾਈਡਾਂ ਤੇ। ਤੇ ਆਪਾਂ ਇਸ ਤਰ੍ਹਾਂ ਇਹਦਾ ਚੌਰਸ ਜਿਹਾ ਗਲਾ ਬਣਾ ਲਿਆ ਹੈ ਤੇ ਫਿਰ ਆਪਾਂ ਦੋਨਾਂ ਪੱਲਿਆਂ ਨੂੰ ਜੋੜਨਾ ਵੀ ਇਹਦੇ ਵਿੱਚ ਦੱਸਾਂਗੇ, ਇਹਨੂੰ ਅੱਗੇ ਕੀ ਕਰਨਾ ਹੈ। ਆਹ ਦੇਖੋ, ਆਪਾਂ ਪੂਰਾ ਕੰਪਲੀਟ ਕਰ ਲਈਏ ਇਹਦੀ ਲੈਂਥ। ਜਿੰਨੀ ਆਪਣੀ ਇਹਦੀ ਲੈਂਥ ਸੀਗੀ, ਓਨੀ ਆਪਾਂ ਇਹਦੀ ਪੂਰੀ ਕੰਪਲੀਟ ਕਰ ਲਈਏ। ਲੈਂਥ ਪੂਰੀ ਕੰਪਲੀਟ ਕਰਨ ਤੋਂ ਬਾਅਦ ਹੁਣ ਆਪਾਂ ਉਲਟੀ ਉਲਟੀ ਸਿਲਾਈ ਪਾਵਾਂਗੇ। ਦੇਖੋ, ਇਸ ਤਰ੍ਹਾਂ ਪਹਿਲੀ ਸਿਲਾਈ ਨੂੰ ਆਪਾਂ ਉਲਟਾ ਉਲਟਾ ਪਾਵਾਂਗੇ ਤੇ ਆਪਾਂ 11 ਜੋਟੇ, 22 ਕੁੰਡੇ ਇੱਧਰ ਰੱਖਾਂਗੇ ਸਿੱਧੇ। 4, 5, 6, 7, 8, 9, 10, 11, 12। ਆਪਾਂ ਤੁਹਾਨੂੰ 22 ਕੁੰਡੇ ਕਰਕੇ ਫਿਰ ਮਿਲਦੇ ਆਂ। ਆ ਦੇਖੋ, ਆਪਣੇ 22 ਕੁੰਡੇ ਇੱਧਰ ਹੋ ਗਏ ਨੇ। 22 ਕੁੰਡੇ ਕਰਨ ਤੋਂ ਬਾਅਦ ਧਾਗੇ ਨੂੰ ਆਪਾਂ ਪਿਛਲੀ ਸਾਈਡ ਕਰਾਂਗੇ। ਆਹ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਸਿੱਧਾ ਕਰ ਲਾਂਗੇ, ਫਿਰ ਇਹਨੂੰ 2 ਦਾ 1 ਕਰਾਂਗੇ। 2 ਦਾ 1 ਕਰਨ ਤੋਂ ਬਾਅਦ ਫਿਰ ਇੱਥੇ ਆਪਾਂ 22 ਕੁੰਡੇ ਉਧਰੋਂ ਛੱਡਾਂਗੇ, ਬਾਕੀ ਸਾਰੇ ਇੱਥੇ ਉਲਟੇ ਉਲਟੇ ਬੁਣਾਂਗੇ ਪਹਿਲਾਂ। ਇਹ ਆਪਣੀ ਸਿੱਧੀ ਸਿਲਾਈ ਹੈ ਜੋ ਕਿ ਆਪਾਂ ਉਲਟੀ ਉਲਟੀ ਪਾ ਰਹੇ ਹਾਂ। ਇਹਦੇ ਵਿੱਚ ਆਪਾਂ ਸਾਰੀਆਂ ਉਲਟੀਆਂ ਸਿਲਾਈਆਂ ਹੀ ਪਾਵਾਂਗੇ।
ਆ ਦੇਖੋ, ਇੱਕ ਵਾਰੀ ਆਪਾਂ ਫਿਰ ਗਿਣ ਲੈਂਦੇ ਹਾਂ। 1, 2, 3, 4, 6, 7, 8, 9, 10 ਤੇ 11। 11 ਇੱਥੇ ਆਪਣੇ ਦੋ ਰਹਿ ਗਏ। ਆ ਦੇਖੋ, ਫਿਰ ਆਪਾਂ ਇਹਨੂੰ ਅਗਲੀ ਸਾਈਡ ਤੋਂ ਇਸ ਤਰ੍ਹਾਂ ਦੋ ਦਾ ਇੱਕ ਕਰਾਂਗੇ, ਫਿਰ ਆਪਾਂ ਸਾਰੇ ਉਲਟੇ ਉਲਟੇ ਬੁਣ ਲਾਂਗੇ। ਇਸ ਤਰ੍ਹਾਂ ਕਰਦੇ ਹੋਏ ਆਪਾਂ ਇਹ ਰੋ ਨੂੰ ਪੂਰੀ ਕੰਪਲੀਟ ਕਰ। ਆ ਦੇਖੋ, ਹੁਣ ਆ ਗਈ ਦੂਸਰੀ ਸਿਲਾਈ, ਜੋ ਕਿ ਉਲਟੀ ਸਾਈਡ ਤੋਂ। ਉਲਟੀ ਸਾਈਡ ਤੋਂ ਆਪਾਂ ਪੂਰੀ ਉਲਟੀ ਉਲਟੀ ਬੁਣ ਕੇ ਹੀ ਕੰਪਲੀਟ ਕਰਾਂਗੇ। ਆ ਦੇਖੋ, ਇਸ ਸਿਲਾਈ ਨੂੰ ਆਪਾਂ ਪੂਰਾ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ। ਇਸ ਤਰ੍ਹਾਂ ਕੰਪਲੀਟ ਕਰਨ ਤੋਂ ਬਾਅਦ ਆ ਦੇਖੋ, ਇਹ ਆਪਾਂ ਫਿਰ ਇੱਥੇ ਆਪਾਂ ਫਿਰ ਪੂਰਾ ਕੰਪਲੀਟ ਕਰਨ ਤੋਂ ਬਾਅਦ ਇਹਨੂੰ ਆਪਾਂ ਕੰਪਲੀਟ ਕਰਨ, ਉਲਟੀ ਸਿਲਾਈ ਨੂੰ ਕੰਪਲੀਟ ਕੀਤਾ, ਫਿਰ ਆਪਾਂ ਸਿੱਧੀ ਸਿਲਾਈ ਫਿਰ ਉਲਟੀ ਉਲਟੀ ਪਾਵਾਂਗੇ ਤੇ ਦੋ ਦਾ ਇੱਕ ਕਰਾਂਗੇ। ਇਸ ਤਰ੍ਹਾਂ ਕਰਦੇ ਹੋਏ ਆਪਾਂ ਪੰਜ ਸਿਲਾਈਆਂ ਪੂਰੀਆਂ ਕੰਪਲੀਟ ਕਰ ਲੈਂਦੇ ਆ। ਮਿਲਦੇ ਆ ਤੁਹਾਨੂੰ ਪੰਜ ਸਿਲਾਈਆਂ ਸਿੱਧੀ ਸਾਈਡ ਤੋਂ, ਪੰਜ ਸਿਲਾਈਆਂ ਉਲਟੀ ਸਾਈਡ ਤੋਂ। 10 ਸਿਲਾਈਆਂ ਕੰਪਲੀਟ ਕਰਕੇ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਇਹ ਆਪਾਂ ਕਿੱਦਾਂ ਘਟਾਵਾਂਗੇ। ਬਾਕੀ ਆਪਾਂ ਇੰਨਾ ਪਾ ਕੇ ਤੁਹਾਨੂੰ ਫਿਰ ਮਿਲਦੇ ਹਾਂ ਹੁਣ। ਪੰਜ ਲਾਈਨਾਂ, 10 ਸਿਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ ਨੇ। 10 ਇੱਥੇ ਆਪਾਂ ਘਟਾਏ ਨੇ ਪੰਜ ਸਿਲਾਈਆਂ 'ਚ, ਪੰਜ ਤਾਂ ਆਪਣੀ ਉਲਟੀ ਸਾਈਡ ਤੋਂ ਪੈ ਗਈਆਂ। ਇਹ ਆਪਾਂ ਆਹ ਦੇਖੋ, ਇੱਥੇ ਆਪਾਂ 11 ਜੋਟੇ ਪੂਰੇ ਇੱਧਰ ਬੁਣ ਲਏ ਨੇ। ਬੁਣਨ ਤੋਂ ਬਾਅਦ ਹੁਣ ਆਪਾਂ ਦੋ ਦਾ ਇੱਕ ਕਰਾਂਗੇ। ਦੋ ਦਾ ਇੱਕ ਕਰਨ ਤੋਂ ਬਾਅਦ ਫਿਰ ਇੱਕ ਸਿੱਧਾ, ਤੇ ਇਹਨੂੰ ਆਪਾਂ ਇਸ ਤਰ੍ਹਾਂ ਚੱਕ ਕੇ ਇਹਦੇ ਉੱਪਰ ਦੀ ਕਰ ਦਾਂਗੇ। ਫਿਰ ਦੋ ਦਾ ਇੱਕ ਕਰਾਂਗੇ, ਫਿਰ ਇਹਨੂੰ ਇਹਦੇ ਉੱਪਰ ਦੀ, ਫਿਰ ਇੱਕ ਸਿੱਧਾ, ਫਿਰ ਇਹਨੂੰ ਇਹਦੇ ਉੱਪਰ ਦੀ, ਫਿਰ ਇੱਕ ਸਿੱਧਾ, ਫਿਰ ਇਹਨੂੰ ਇਹਦੇ ਉੱਪਰ ਦੀ, ਇਸ ਤਰ੍ਹਾਂ ਨੀਚੇ ਫੈਂਕ ਦਾਂਗੇ। ਫਿਰ ਇੱਕ ਸਿੱਧਾ, ਫਿਰ ਇਹਨੂੰ ਇਹਦੇ ਉੱਪਰ ਦੀ ਨੀਚੇ, ਫਿਰ ਇਸ ਤਰ੍ਹਾਂ, ਇਸ ਤਰ੍ਹਾਂ ਕਰਦੇ ਹੋਏ ਆਪਾਂ ਪੂਰੀ ਸਿਲਾਈ ਨੂੰ ਕੰਪਲੀਟ ਕਰ ਲਾਂਗੇ। ਆ ਦੇਖੋ, ਇੱਕ ਬੁਣਾਂਗੇ, ਇਹਨੂੰ ਆਪਾਂ ਇਹਦੇ ਉੱਪਰ ਦੀ ਨੀਚੇ, ਫਿਰ ਇੱਕ ਬੁਣਾਂਗੇ, ਇਹਨੂੰ ਆਪਾਂ ਇਹਦੇ ਉੱਪਰ ਦੀ ਨੀਚੇ, ਫਿਰ ਇੱਕ ਬੁਣਾਂਗੇ, ਫਿਰ ਇਹਨੂੰ ਇਹਦੇ ਉੱਪਰ ਦੀ ਨੀਚੇ, ਫਿਰ ਇੱਕ ਬੁਣਾਂਗੇ, ਫਿਰ ਇਹਨੂੰ ਨੀਚੇ। ਇਸ ਤਰ੍ਹਾਂ ਕਰਦੇ ਹੋਏ ਇਸ ਰੋ ਨੂੰ ਆਪਾਂ ਪੂਰੀ ਕੰਪਲੀਟ ਕਰ ਲਾਂਗੇ। ਤੁਹਾਨੂੰ ਰਿਕੁਐਸਟ ਹੈ, ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਕਰਿਆ ਕਰੋ ਤੇ ਇੱਕ ਸੋਹਣਾ ਜਿਹਾ ਕਮੈਂਟ ਵੀ ਜ਼ਰੂਰ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੀਆਂ ਵੀਡੀਓ ਕਿਸ ਤਰ੍ਹਾਂ ਦੀਆਂ ਆਉਂਦੀਆਂ ਨੇ, ਲੱਗਦੀਆਂ ਨੇ। ਇਹ ਆਪਾਂ ਉਦੋਂ ਤੱਕ ਕਰਾਂਗੇ ਜਦੋਂ ਤੱਕ ਆਪਣਾ ਜਿਹੜਾ ਆਪਾਂ ਦੂਸਰੇ ਵਾਰੀ ਘਟਾਏ ਹੋਏ ਨੇ ਉਹ ਨਹੀਂ ਆਪਣੇ ਆ ਜਾਂਦੇ। ਇੱਕ ਆਪਾਂ ਪਹਿਲਾਂ ਇੱਧਰ ਘਟਾਏ ਸਨ, ਹੁਣ ਉੱਧਰ ਵੀ। ਆ ਦੇਖੋ, ਇੱਥੇ ਆਪਾਂ ਦੋ ਦਾ ਇੱਕ ਕੀਤਾ ਸੀ, ਇੱਥੇ ਤੱਕ ਆਪਾਂ ਇਹਨੂੰ ਸੇਮ ਹੀ ਬੁਣਦੇ ਜਾਵਾਂਗੇ। ਆ ਦੇਖੋ, ਇਹ ਆ ਗਿਆ। ਹੁਣ ਬਸ ਇੱਕ ਹੋਰ ਕਰ ਦਾਂਗੇ, ਕਿਉਂਕਿ ਆਪਾਂ 22 ਉੱਧਰ ਰੱਖੇ ਨੇ, 22 ਇੱਧਰ ਰੱਖਾਂਗੇ। ਹੁਣ ਆਪਾਂ ਇਹਨੂੰ ਉਲਟਾ ਬੁਣਾਂਗੇ। ਆ ਦੇਖੋ, ਇਸ ਤਰ੍ਹਾਂ ਆਪਣੇ ਹੁਣ ਵਿੱਚ ਵਾਲੇ ਬੰਦ ਹੋ ਗਏ ਨੇ। ਹੁਣ ਆਪਾਂ 22 ਇੱਧਰ, 22 ਇੱਧਰ, ਪਹਿਲਾਂ ਆਪਾਂ ਇੱਧਰ ਵਾਲਿਆਂ ਨੂੰ ਬੁਣਾਂਗੇ, ਫਿਰ ਇੱਧਰ ਵਾਲਿਆਂ ਨੂੰ ਬੁਣ ਕੇ। ਇਹ ਆਪਾਂ ਕਿੰਨੀਆਂ ਸਿਲਾਈਆਂ ਪਾਈਆਂ ਨੇ ਗਿਣ ਕੇ ਤੁਹਾਨੂੰ ਦੱਸ ਦਿੰਦੇ ਆ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21 ਤੇ 22। ਇਹ ਆਪਣੀਆਂ ਟੋਟਲ 22 ਸਿਲਾਈਆਂ ਪਈਆਂ ਹੋਈਆਂ ਨੇ। 22 ਇੱਧਰ ਤਾਂ 22 ਇੱਧਰ, ਪੰਜ ਆਪਣੀਆਂ ਪੈ ਗਈਆਂ ਨੇ, 17 ਸਿਲਾਈਆਂ ਆਪਾਂ ਹੋਰ ਪਾਣੀਆਂ ਨੇ। ਮਿਲਦੇ ਆ ਤੁਹਾਨੂੰ ਇਹ ਪੂਰੀਆਂ ਸਿਲਾਈਆਂ ਪਾਉਣ ਤੋਂ ਬਾਅਦ। ਆ ਦੇਖੋ, ਇਸ ਤਰ੍ਹਾਂ ਆਪਾਂ ਆ ਇੱਕ ਕੁੰਡਾ, ਆ ਦੇਖੋ ਇਹਦੇ ਚੋਂ ਤੇ ਇੱਕ ਇੱਥੋਂ, ਇਸ ਤਰ੍ਹਾਂ। ਫਿਰ ਆ ਦੇਖੋ, ਇੱਕ ਇਹ, ਇੱਕ ਇਹ, ਫਿਰ ਇਸ ਤਰ੍ਹਾਂ ਇੱਕ ਇੱਕ ਕੁੰਡਾ ਚੱਕ ਕੇ ਆਪਾਂ ਸਿਲਦੇ ਜਾਵਾਂਗੇ। ਆ ਦੇਖੋ, ਆ ਦੇਖੋ, ਇਸ ਤਰ੍ਹਾਂ ਆਪਾਂ ਸਿਲ ਲਿਆ। ਹੁਣ ਆਪਾਂ ਇਸ ਕੁੰਡੇ ਚੋਂ ਦੀ ਕੱਢ ਕੇ ਧਾਗੇ ਨੂੰ ਇਹਦੇ ਵਿੱਚ ਦੀ ਕੱਢ ਕੇ ਗੰਢ ਪਾ ਜਾਏਗੀ। ਗੰਢ ਪਾਉਣ ਤੋਂ ਬਾਅਦ ਆ ਦੇਖੋ, ਆਪਾਂ ਆ ਜਾਣਾ ਪਿਛਲੀ ਸਾਈਡ ਤੇ। ਪਿਛਲੀ ਸਾਈਡ ਤੋਂ ਫਿਰ ਆਪਾਂ ਧਾਗਾ ਥੋੜਾ ਜਿਹਾ ਇਸ ਤਰ੍ਹਾਂ ਨਿਕਾਲ ਦਈਦਾ ਹੈ, ਕੋਈ ਦਿੱਕਤ ਨਹੀਂ ਆਉਂਦੀ ਫਿਰ। ਜੇ ਆਪਾਂ ਉੱਥੇ ਹੀ ਕੱਟਦੇ ਹਾਂ ਤਾਂ ਉਹ ਧਾਗਾ ਫਿਰ ਦਿੜਨ ਦਾ ਵੀ ਡਰ ਹੁੰਦਾ ਹੈ। ਇਸ ਤਰ੍ਹਾਂ ਆਪਾਂ ਥੋੜਾ ਅੱਗੇ ਦੀ ਕੱਢ ਦਈਦਾ ਹੈ ਧਾਗੇ ਨੂੰ। ਚਲੋ, ਆ ਦੇਖੋ, ਇਹ ਆਪਣਾ ਸਵੈਟਰ ਇਸ ਤਰ੍ਹਾਂ ਬਣ ਕੇ ਤਿਆਰ ਹੋ ਗਿਆ ਹੈ। ਆ ਦੇਖੋ, ਬਹੁਤ ਹੀ ਸੋਹਣਾ ਖੂਬਸੂਰਤ ਸਵੈਟਰ ਆਪਣਾ ਦੇਖੋ ਬਣ ਗਿਆ ਹੈ। ਆ ਦੇਖੋ, ਇਹਦਾ ਗਲੇ ਤੇ ਇਸ ਤਰ੍ਹਾਂ ਬਣ ਗਿਆ ਆਪਣਾ। ਇਹ ਦੋਨੋਂ ਸਾਈਡਾਂ ਤੋਂ ਆਪਾਂ ਜਿੱਧਰੋਂ ਮਰਜ਼ੀ ਪਾ ਸਕਨੇ ਆ। ਆ ਦੇਖੋ, ਬਾਕੀ ਤੁਹਾਨੂੰ ਰਿਕੁਐਸਟ ਹੈ, ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਕਰਿਆ ਕਰੋ ਤੇ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀਆਂ ਵੀਡੀਓ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ।